ਮੰਨਣ ਦੀ ਗੱਲ ਆ, ਵਿਸ਼ਵਾਸ ਦੀ ਗੱਲ ਆ, ਆਸਥਾ ਦੀ ਗੱਲ ਆ। ਜੇਕਰ ਅਸੀਂ ਵਿਸ਼ਵਾਸ ਰੱਖੀਏ, ਆਸਥਾ ਰੱਖੀਏ, ਤਾਂ ਸਵਾਹ ਦੀ ਪੁੜੀ ਤੋਂ ਵੀ ਆਰਾਮ ਆ ਜਾਂਦਾ ਵਾ, ਚਾਹੇ ਅਸੀਂ ਕਿੰਨੇ ਵੀ ਬਿਮਾਰ ਹੋਈਏ। ਬਸ ਗੱਲ ਵਿਸ਼ਵਾਸ ਦੀ ਹੈ। ਜੇਕਰ ਵਿਸ਼ਵਾਸ ਨਹੀਂ ਤਾਂ ਫਿਰ ਅਸੀਂ ਮਹਿੰਗੇ ਮਹਿੰਗੇ ਡਾਕਟਰਾਂ ਕੋਲ ਵੀ ਹੋਈਏ ਤਾਂ ਅਸੀਂ ਠੀਕ ਨਹੀਂ ਹੋ ਸਕਦੇ, ਜੇਕਰ ਸਾਡੇ ਅੰਦਰ ਵਿਸ਼ਵਾਸ ਨਹੀਂ ਹੈ। ਇਸੇ ਤਰੀਕੇ ਨਾਲ ਅਸੀਂ ਇੱਕ ਗੁਰੂਸਥਾਨ ਤੇ ਪਹੁੰਚੇ ਹਾਂ, ਭਗਵਾਨ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ, ਪਿੰਡ ਬੋਹੜ ਵਡਾਲਾ, ਜਿੱਥੇ ਲਗਾਤਾਰ 40 ਸਾਲ ਦੇ ਕਰੀਬ ਸਮਾਂ ਹੋ ਗਿਆ ਬਾਬਾ ਹਰਕਮਲ ਜੀ ਸੇਵਾ ਨਿਭਾ ਰਹੇ ਨੇ, ਜਿਨ੍ਹਾਂ ਵੱਲੋਂ ਅੱਖ ਦੇ ਵਿੱਚ ਸੁਰਮਾ ਪਾਇਆ ਜਾਂਦਾ ਵਾ। ਤਿੰਨ ਵਾਰ ਸੁਰਮਾ ਪਵਾਓ, ਟਾਈਫਾਇਡ ਦੀ ਬਿਮਾਰੀ ਤੋਂ ਛੁਟਕਾਰਾ ਪਾਓ। ਦਾਅਵਾ ਵਾ ਬਾਬਾ ਜੀ ਦਾ। ਲੱਖਾਂ ਦੀ ਤਾਦਾਦ 'ਚ ਸੰਗਤ ਇੱਥੋਂ ਠੀਕ ਹੋ ਕੇ ਗਈ ਆ। ਗੱਲਬਾਤ ਜ਼ਰੂਰ ਕਰਨੀ ਚਾਹਾਂਗੇ ਬਾਬਾ ਹਰਕਮਲ ਜੀ ਨਾਲ। ਬਾਬਾ ਜੀ, ਫਤਿਹ ਬੁਲਾਉਂਦੇ ਪਹਿਲਾਂ।
ਸਤਨਾਮ ਜੀ, ਸਤਨਾਮ।
ਬਾਬਾ ਜੀ, ਕਿਸ ਤਰੀਕੇ ਨਾਲ ਲਗਾਤਾਰ ਤੁਹਾਡੇ ਵੱਲੋਂ ਜਿਹੜੀ ਆ ਇਸ ਪਿੰਡ ਦੇ ਵਿੱਚ ਬੈਠ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾਈ ਜਾਂਦੀ ਹੈ? ਦਾਅਵਾ ਵਾ ਤੁਹਾਡਾ ਕਿ ਲੱਖਾਂ ਦੀ ਤਾਦਾਦ 'ਚ ਸੰਗਤਾਂ ਠੀਕ ਹੋ ਕੇ ਗਈਆਂ।
ਇਹ ਬਾਬਾ ਸ੍ਰੀ ਚੰਦ ਜੀਆਂ ਦਾ ਸਥਾਨ ਆ। ਇਹ ਗੁਰਦੁਆਰਾ ਨਾ ਮੰਨੋ, ਗੁਰਦੁਆਰਾ ਪਿੰਡ 'ਚ ਆ। ਇਸ ਨੂੰ ਡੇਰਾ ਕਹਿ ਸਕਦੇ ਹਾਂ ਆਪਾਂ, ਆਸ਼ਰਮ ਕਹਿ ਸਕਦੇ ਹਾਂ, ਪਰ ਗੁਰਦੁਆਰਾ ਨਹੀਂ। ਇਹ ਬਾਬਾ ਸ੍ਰੀ ਚੰਦ ਜੀਆਂ ਦਾ ਸਥਾਨ ਆ। ਬਾਬਾ ਮਨੀਦਾਸ ਜੀਆਂ ਨੇ ਬਣਾਇਆ। ਬਾਬਾ ਤਰਨਦਾਸ ਜੀ ਇੱਥੇ ਟੱਕ ਲਾ ਗਏ ਸੀ। ਔਰ ਜ਼ਿਆਦਾ ਨਹੀਂ ਵੀ ਇਹ ਬਾਬਾ ਸ੍ਰੀ ਚੰਦ ਜੀਆਂ ਦਾ ਬਚਪਨ ਦਾ ਧੂਣਾ ਇੱਥੇ, ਔਰ ਅਸੀਂ ਵੀ ਬਚਪਨ ਤੋਂ ਸੇਵਾ ਨਿਭਾ ਰਹੇ ਹਾਂ। ਠੀਕ ਆ, ਬਾਬਾ ਜੀਆਂ ਦੀ ਸੇਵਾ ਸਭ ਤੋਂ ਵੱਧ ਆ। ਬਾਬਾ ਮਨੀਦਾਸ ਜੀ ਇੱਥੇ 100 ਸਾਲ ਉਹਨਾਂ ਨੇ ਲਾਤੇ ਸਮਝੋ, ਤੇ ਅਸੀਂ ਸੇਵਾ ਕਰਦੇ ਹਾਂ। ਠੀਕ ਆ, ਇਹ ਦਵਾਈ ਪਾਉਂਦੇ ਹਾਂ। ਦਵਾਈ ਜਿਹਦੀ ਸਰਧਾ ਭਾਵਨਾ ਨਾਲ ਉਹ ਆਉਂਦਾ, ਸਮਝੇ। ਬਾਕੀ ਤਿੰਨ ਗੇਰੀ ਇਹ ਪੈਂਦਾ, ਜਿਹੜਾ ਕਿਸੇ ਨੂੰ ਵੀ ਕਿੰਨਾ ਹੀ ਟਾਈਫਾਇਡ ਆ, ਉਹ ਮੁੜ ਕੇ ਨਹੀਂ ਰਹਿੰਦਾ।
ਬਾਬਾ ਜੀ, ਇਹ ਨੁਕਤਾ ਕਿੱਦਾਂ ਦਾ ਆਪਣੇ ਕੋਲ ਆਇਆ ਫਿਰ?
ਇਹ ਬਾਬਾ ਮਨੀਦਾਸ ਜੀਆਂ ਕੋਲ, ਬਾਬਾ ਤਰਨਦਾਸ ਜੀਆਂ ਦਾ ਨੁਕਤਾ ਇਹ। ਜਿਹਦੇ ਤਿੰਨ ਗੇਰੀ ਪੈ ਗਿਆ, ਉਹਨੂੰ ਮੁੜ ਕੇ ਬੁਖਾਰ ਨਹੀਂ ਰਹਿੰਦਾ।
ਅੱਛਾ, ਬਾਬਾ ਜੀ, ਇੱਕ ਚੀਜ਼ ਦੱਸ ਦਿਓ ਕਿ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਤੇ ਕਿੰਨੀ ਕੁ ਸੰਗਤ ਇੱਥੋਂ ਹੋ ਕੇ ਚਲੇ ਗਈ, ਕਦੀ ਅਨੁਮਾਨ ਲਾਇਆ?
ਕਦੇ ਕੋਈ ਗਿਣਤੀ ਨਹੀਂ। ਜੇ ਗਿਣਤੀ ਰੱਖਦੇ ਤਾਂ ਹੁਣ ਨੂੰ ਤਾਂ ਕਮਰੇ ਭਰ ਜਾਂਦੇ ਰਜਿਸਟਰਾਂ ਨਾਲ। ਕੋਈ ਗਿਣਤੀ ਨਹੀਂ, ਕੋਈ ਮਿਣਤੀ ਨਹੀਂ ਇਹਦੀ। ਸਮਝੇ? ਇਹ ਸਿਰਫ ਸਲਾਈ ਪਾਈ ਦੀ ਹੈ ਇੱਕ, ਸਮਝੇ? ਇਹ ਅੱਜ ਪੈ ਗਈ ਤਾਂ 2-4 ਦਿਨ ਬਾਅਦ ਫਿਰ ਤਿੰਨ ਗੇਰੀ ਪੈਣਾ। ਇਹ ਖੱਟੀ ਚੀਜ਼ ਦਾ ਪਰਹੇਜ਼ ਔਰ ਉਸ ਦਿਨ ਰੋਟੀ ਨਹੀਂ ਖਾਣੀ।
ਜਿਹੜਾ ਵੀ ਆਉਂਦਾ ਜਾਣ ਦੀ ਸਰਧਾ ਨਾਲ ਰੋਟੀ ਖਾ ਕੇ ਫਿਰ ਪਾਈਦਾ।
ਅੱਛਾ, ਬਾਬਾ ਜੀ, ਫਿਰ ਕਿੰਨੀ ਕੁ ਸੇਵਾ ਜਿਹੜੀ ਭੇਟਾ ਲਈ ਜਾਂਦੀ ਹੈ ਜਦੋਂ ਕੋਈ ਸੰਗਤ ਸੁਰਮਾ ਪਾਉਣ ਆਉਂਦੀ?
ਭੇਟਾ ਸਰਧਾ ਮੁਜਬ ਆਪਦਾ ਜੋ ਵੀ ਆ ਇੱਥੇ ਮੱਥਾ ਟੇਕ ਦਿੰਦਾ। ਕੋਈ ਮੰਗ ਕੇ ਸੇਵਾ ਨਹੀਂ, ਨਾ ਮੰਗ ਕੇ ਸੇਵਾ ਕਿਸੇ ਤੋਂ ਨਹੀਂ। ਸਰਧਾ ਵਾ ਅਗਲੇ ਦੀ, ਚਾਹੇ ਰੁਪਈਆ ਟੇਕ ਦੇਵੇ, ਚਾਹੇ 100 ਟੇਕ ਦੇਵੇ, ਉਹ ਕੋਈ ਉਹ ਨਹੀਂ।
ਬਾਬਾ ਜੀ, ਉਹ ਸੁਰਮਾ ਦਿਖਾ ਸਕਦੇ ਹੋ ਤੁਸੀਂ? ਨਾਲ ਦੀ ਨਾਲ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਉਹ ਵੀ ਸਾਂਝਾ ਕਰ ਦਈਏ। ਅੱਛਾ ਬਾਬਾ ਜੀ, ਇਹ ਕਿਹੜੇ ਕਿਹੜੇ ਸਾਲ ਦੇ, ਕਿਹੜੀ ਉਮਰ ਦਾ ਵਿਅਕਤੀ ਇਸ ਨੂੰ ਪਾ ਸਕਦਾ?
ਇਹ ਬਚਪਨ ਤੋਂ ਜਾਣ ਦੀ 5 ਸਾਲ ਤੋਂ ਉੱਤੇ ਉੱਤੇ ਜਿਹੜਾ ਮਰਜ਼ੀ ਪਾ ਜਾਵੇ। ਜਿਹਦੀ ਅੱਖ 'ਚ ਲੈਂਜ ਪਿਆ ਹੋਇਆ ਉਹਦੇ ਨਹੀਂ ਆਪਾਂ ਪਾ ਸਕਦੇ, ਜਾਂ ਅੱਖ ਬਣਾਈ ਹੋਈ ਆ ਉਹਦੇ ਨਹੀਂ ਪਾ ਸਕਦੇ। ਹਾਂ।
ਬਿਲਕੁਲ ਜੀ, ਬਾਬਾ ਹਰਕਮਲ ਜੀ ਜਿਹੜੇ ਲਗਾਤਾਰ ਪਿੰਡ ਬੋਹੜ ਵਡਾਲਾ ਵਿਖੇ ਸੇਵਾ ਨਿਭਾ ਰਹੇ ਨੇ, ਜਿਨ੍ਹਾਂ ਵੱਲੋਂ ਦਾਅਵਾ ਕੀਤਾ ਗਿਆ ਵਾ ਕਿ ਪੁਰਾਣੇ ਤੋਂ ਪੁਰਾਣਾ ਜੇਕਰ ਕਿਸੇ ਨੂੰ ਟਾਈਫਾਇਡ ਬੁਖਾਰ ਆ ਤਾਂ ਉਹ ਇਹ ਆਪਣੀ ਅੱਖ ਦੇ ਵਿੱਚ ਤਿੰਨ ਸਲਾਈਆਂ, ਯਾਨੀ ਕਿ ਤਿੰਨ ਵਾਰ ਆ ਕੇ ਇਹ ਸੁਰਮਾ ਪਵਾਵੇ ਤਾਂ ਉਸ ਬਿਮਾਰੀ ਤੋਂ ਨਿਜਾਤ ਪਾ ਸਕਦਾ ਵਾ। ਲੱਖਾਂ ਦੀ ਤਾਦਾਦ 'ਚ ਸੰਗਤ ਆਉਂਦੀ ਏ, ਲੱਖਾਂ ਦੀ ਤਾਦਾਦ 'ਚ ਠੀਕ ਹੋ ਕੇ ਜਾਂਦੀ ਏ। ਕਦੇ ਗਿਣਤੀ ਨਹੀਂ ਕੀਤੀ, ਜੇਕਰ ਗਿਣਤੀ ਕਰਨ ਲੱਗੇ ਤਾਂ ਸ਼ਾਇਦ ਆਸ਼ਰਮ ਦੇ ਵਿੱਚ ਜਗ੍ਹਾ ਨਾ ਬਚੇ। ਸੋ ਇਸੇ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਲਈ ਬਟਾਲਾ ਪੋਸਟ ਪੰਜਾਬੀ ਨੂੰ ਲਗਾਤਾਰ ਲਾਈਕ, ਸਬਸਕ੍ਰਾਈਬ ਕਰਦੇ ਰਹੋ, ਤਾਂ ਜੋ ਤੁਹਾਡੇ ਪਿਆਰ ਸਦਕਾ ਅਸੀਂ ਹੋਰ ਵੀ ਇਸੇ ਤਰੀਕੇ ਦੀਆਂ ਧਾਰਮਿਕ ਸਥਾਨਾਂ ਤੋਂ ਜਾਂ ਇਸੇ ਤਰੀਕੇ ਦੀਆਂ ਹੋਰ ਵੀਡੀਓਜ਼ ਆਪਣੇ ਦਰਸ਼ਕਾਂ ਦੇ ਅੱਗੇ ਪੇਸ਼ ਕਰ ਸਕੀਏ।